ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੇ ਧਿਆਨ ਵਿੱਚ ਪ੍ਰਸੰਨਤਾ ਪੂਰਵਕ, ਬੜੇ ਉਤਸ਼ਾਹ ਦੇ ਨਾਲ, ਬੜੀ ਖੁਸ਼ੀ ਦੇ ਨਾਲ, ਨਿਮਰਤਾ ਸਹਿਤ, ਜੋ ਕਿ doctor B R Ambedkar Buddha trust registered ਹੈ, ਪਿਛਲੇ ਪੰਦਰਾਂ ਸਾਲ ਤੋਂ ਲੋੜਵੰਦ ਬੱਚੀਆਂ, ਜਿਨ੍ਹਾਂ ਦੇ ਮਾਂ-ਬਾਪ ਜਾਂ ਕਹਿ ਲਓ ਪੇਰੈਂਟਸ ਵਿਆਹ ਨਹੀਂ ਕਰ ਸਕਦੇ, ਉਹਨਾਂ ਦੇ ਵਿਆਹ ਆਨੰਦ ਕਾਰਜ ਲਗਾਤਾਰ ਪਿਛਲੇ ਪੰਦਰਾਂ ਸਾਲਾਂ ਤੋਂ ਰਚਾਏ ਜਾ ਰਹੇ ਹੈ। ਉਸ ਲੜੀ ਤਹਿਤ ਇਸ ਵਾਰ ਸੱਤ ਅਕਤੂਬਰ ਦਿਨ ਸੋਮਵਾਰ ਨੂੰ ਜੋ ਸਾਹਨੇਵਾਲ ਵਿਖੇ ਜੀਟੀ ਰੋਡ ਦੇ ਉੱਪਰ ਗਾਰਡਨ ਰਿਜ਼ੋਰਟ ਹੈ, ਉੱਥੇ ਕਰਵਾਏ ਜਾ ਰਹੇ ਹੈ। ਸਮੂਹ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਐਨ ਆਰ ਆਈ ਵੀਰਾਂ ਨੂੰ ਅਪੀਲ ਹੈ ਕਿ ਉਹ ਇਸ ਸ਼ੁਭ ਕਾਰਜ ਵਿੱਚ ਜ਼ਰੂਰ ਹਾਜ਼ਰੀ ਲਵਾਉਣ ਅਤੇ ਆਪਣੇ ਵਿੱਤ ਮੁਤਾਬਕ ਜ਼ਰੂਰ ਸਹਿਯੋਗ ਕਰਨ, ਤਾਂ ਕਿ ਇਹੋ ਜਿਹੀਆਂ ਸੰਸਥਾਵਾਂ ਜੋ ਸਹੀ ਮਾਇਨਿਆਂ ਵਿੱਚ ਲੋੜਵੰਦ ਬੱਚੀਆਂ ਵਾਸਤੇ ਇਹ ਲਗਾਤਾਰ ਪੰਦਰਾਂ ਸਾਲ ਤੋਂ ਉਪਰਾਲੇ ਕਰਦੇ ਆ ਰਹੇ ਹਨ, ਇਹ ਉਪਰਾਲੇ ਚੱਲਦੇ ਰਹਿਣ ਅਤੇ ਸਹੀ ਲੋੜਵੰਦ ਬੱਚਿਆਂ ਤੱਕ ਜਾਂ ਬੱਚੀਆਂ ਤੱਕ ਇਹ ਜੋ ਆਪ ਜੀ ਦੀ ਸਹਾਇਤਾ ਹੈ, ਤਨ ਮਨ ਧਨ ਦੇ ਨਾਲ ਕੀਤੀ ਹੋਈ, ਉਹ ਪਹੁੰਚ ਸਕੇ। ਸੋ ਦਾਸ ਸੰਤ ਸਤਵਿੰਦਰ ਹੀਰਾ, ਰਾਸ਼ਟਰੀ ਪ੍ਰਧਾਨ ਆਲ ਇੰਡੀਆ ਧਰਮ ਮਿਸ਼ਨ, ਫਿਰ ਇੱਕ ਵਾਰ ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਕਰਦਾ ਹੈ ਕਿ ਵੱਧ ਤੋਂ ਵੱਧ ਪੰਜਾਬ ਵਾਸੀ, ਦੇਸ਼ ਵਾਸੀ ਅਤੇ ਵਿਦੇਸ਼ਾਂ ਵਿੱਚ ਰਹਿ ਰਹੇ ਆਪਣੇ ਐਨ ਆਰ ਆਈ ਵੀਰ ਜ਼ਰੂਰ ਇਸ ਦੇ ਵਿੱਚ ਸ਼ਾਮਲ ਹੋਣ, ਸਹਿਯੋਗ ਕਰਨ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨਵਾਦ।